ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਇਹ ਈਨਾ ਬਾਜਵਾ, ਇੱਥੇ ਆਏ ਹਾਂ ਧੂਰੀ ਦੇ ਲਾਗੇ। ਕੁਛ ਦਿਨ ਪਹਿਲਾਂ ਮਾਤਾ ਜਸਪਾਲ ਕੌਰ ਜੀ ਨੇ ਜਿਹੜੀ ਬੇਨਤੀ ਕੀਤੀ ਗਈ ਸੀ, ਇਹਨਾਂ ਦੀ ਬੱਚੀ ਪ੍ਰਦੀਪ ਕੌਰ ਦੀ ਮੈਰਿਜ ਹੈ, ਲੋੜਵੰਦ ਪਰਿਵਾਰ ਹੈ, ਕਿਰਤੀ ਪਰਿਵਾਰ ਹੈ। ਤੇ ਮੈਂ ਧੰਨਵਾਦ ਕਰ ਦੇਵਾਂ ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਅਵਤਾਰ ਵੀਰ ਜੀ USA, ਇਹਨਾਂ ਦੀ ਪੂਰੀ ਫੈਮਿਲੀ, ਇਹਨਾਂ ਦੇ ਭਾਣਜਾ ਸਾਹਿਬਾਨ ਵੀਰ ਮਨਦੀਪ ਸਿੰਘ ਜੀ ਕੈਨੇਡਾ, ਲਵਪ੍ਰੀਤ ਜੀ, ਲੱਕੀ ਵੀਰ ਜੀ ਕੈਨੇਡਾ, ਸਾਰੀ ਫੈਮਿਲੀ ਵੱਲੋਂ ਰਲ ਕੇ ਜਿਹੜਾ ਇਹ ਮਾਤਾ ਜਸਪਾਲ ਕੌਰ ਜਿਹੜਾ ਲੋਹੜੀ ਦੇ ਸਮਾਨ ਦੀ ਆਪਾਂ ਨੂੰ ਫਰਨੀਚਰ ਦੀ ਲੋੜ ਹੁੰਦੀ ਹੈ, ਉਹ ਅੱਜ ਅਸੀਂ ਸਾਰਾ ਪੇਟੀ, ਅਲਮਾਰੀ, ਪੱਖਾ, ਮੇਜ਼, ਕੁਰਸੀਆਂ, ਡਿਨਰ ਸੈੱਟ, ਪ੍ਰੈਸ ਵਗੈਰਾ, ਜੋ ਵੀ ਸਮਾਨ, ਪ੍ਰੈਸ ਟੇਬਲ ਵਗੈਰਾ, ਟੇਬਲ ਵਗੈਰਾ, ਸਾਰਾ ਇੱਕ ਨਵੇਂ ਪਰਿਵਾਰ ਨੂੰ ਲੋੜ ਹੁੰਦੀ ਆ, ਉਹ ਅਸੀਂ ਅੱਜ ਦੇਣ ਆਏ ਆ। ਤੇ ਬਰਾਤ ਦਾ ਜਿਹੜਾ ਸਾਰਾ ਅਰੇਂਜਮੈਂਟ ਆ, ਉਹ 24 ਤਰੀਕ ਦਾ ਹੈ ਜੀ। ਤੇ ਧੰਨਵਾਦ ਮੈਂ ਫੇਰ ਕਰ ਦੇਵਾਂ ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਜੋ ਕਿ ਮਨੁੱਖਤਾ ਦੀ ਸੇਵਾ ਕਰਦੇ ਆ ਬੜੀ ਲੰਮੇ ਚਿਰ ਤੋਂ। ਨਾਲ ਹੀ ਅਵਤਾਰ ਵੀਰ ਜੀ USA, ਇਹਨਾਂ ਦੀ ਪੂਰੀ ਫੈਮਿਲੀ, ਇਹਨਾਂ ਦੇ ਭਾਣਜਾ ਸਾਹਿਬਾਨ ਮਨਦੀਪ ਵੀਰ ਜੀ, ਲਵਪ੍ਰੀਤ, ਲੱਕੀ ਵੀਰ ਜੀ, ਸਾਰਿਆਂ ਦਾ ਧੰਨਵਾਦ ਆ, ਰਿਣੀ ਹੈ। ਮਾਤਾ ਜੀ, ਸਮਾਨ ਆ ਗਿਆ, ਫਰਨੀਚਰ, ਤੁਸੀਂ ਬੇਨਤੀ ਕੀਤੀ ਸੀ ਬੱਚੀ ਦੇ ਕਾਰਜ ਦੇ ਲਈ, ਕੁਛ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕਿੱਦਾਂ ਫੀਲ
ਧੰਨਵਾਦ ਜੀ ਤੁਹਾਡਾ, ਬਹੁਤ ਕਿਰਪਾ ਤੁਹਾਡੀ।
ਕਿੱਦਾਂ ਮਹਿਸੂਸ ਕਰ ਰਹੀ? ਜਦੋਂ ਵਿਆਹ ਰੱਖਿਆ ਸੀ, ਤੁਸੀਂ ਕਹਿੰਦੇ ਸੀ ਪ੍ਰੋਬਲਮ ਹੈ, ਕੋਈ ਰਿਸ਼ਤੇਦਾਰ ਭੈਣ ਭਾਈ ਬਾਂਹ ਨਹੀਂ ਫੜਾਉਂਦਾ।
ਹਾਂਜੀ, ਹਾਂਜੀ।
ਤੇ ਅੱਜ ਉਹਨਾਂ ਨੇ ਅਮਰੀਕਾ, ਕੈਨੇਡਾ ਤੋਂ ਬੈਠਿਆਂ ਨੇ ਤੁਹਾਡੀ ਬਾਂਹ ਫੜੀ ਹੈ ਨਾ।
ਹਾਂਜੀ।
ਕਿੱਦਾਂ ਲੱਗ ਰਿਹਾ ਹੈ? ਕੋਈ ਖੁਸ਼ੀ ਚਿਹਰੇ ਤੇ ਆ ਰਹੀ ਹੈ?
ਹਾਂਜੀ, ਹਾਂਜੀ, ਬਹੁਤ ਖੁਸ਼ੀ ਹੈ ਜੀ।
ਸ਼ੁਕਰ ਹੈ ਦਾਤੇ ਦਾ। ਧੰਨਵਾਦ ਹੈ ਵੀਰ ਜੀ। 24 ਤਰੀਕ ਨੂੰ ਬੱਚੀ ਦੇ ਜਿਹੜੇ ਆਨੰਦ ਕਾਰਜ ਹੈ ਜੀ, ਉਹਦੇ ਫੇਰ ਆਪਾਂ ਇੱਥੇ ਆਵਾਂਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਦਾਂ ਹੀ ਕੌਮ ਦੀ, ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।